ਦੋ ਠੱਗ ਔਰਤਾਂ ਨੇ ਬਜ਼ੁਰਗ ਦੀ ਜੇਬ ਚੋਂ ਕੱਢੇ ਚਾਲੀ ਹਜ਼ਾਰ ਰੁਪਏ। Phillaur ਦੇ ਕੈਨਰਾ ਬੈਂਕ 'ਚ ਦਿੱਤਾ ਸੀ ਵਾਰਦਾਤ ਨੂੰ ਅੰਜਾਮ। ਤਸਵੀਰਾਂ ਨੇ ਜ਼ਿਲ੍ਹਾ ਜਲੰਧਰ ਦੇ Phillaur ਸ਼ਹਿਰ ਦੀਆਂ, ਜਿੱਥੇ ਦੇ ਅਕਾਲਪੁਰ ਰੋਡ ਤੇ ਸਥਿਤ ਕੈਨਰਾ ਬੈਂਕ ਦੀ ਬ੍ਰਾਂਚ ਵਿੱਚੋਂ ਪੁਲਿਸ ਵੱਲੋਂ ਦੋ ਔਰਤਾਂ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਹੈ। ਇਹਨਾਂ ਔਰਤਾਂ ਦੀ ਜੇ ਗੱਲ ਕਰੀਏ ਤਾਂ ਇਹ ਔਰਤਾਂ ਕੋਈ ਮਾਮੂਲੀ ਔਰਤਾਂ ਨਹੀਂ, ਬਲਕਿ ਬੜੀਆਂ ਹੀ ਸ਼ਾਤਰ ਔਰਤਾਂ ਹਨ, ਜੋ ਅੱਜ ਇਸ ਬੈਂਕ ਦੇ ਵਿੱਚ ਆਉਂਦੀਆਂ ਹਨ ਤੇ ਬੈਂਕ ਦੇ ਵਿੱਚ ਆ ਕੇ ਪੈਸੇ ਜਮ੍ਹਾਂ ਕਰਵਾਉਣ ਆਏ ਇੱਕ ਵਿਅਕਤੀ ਦੀ ਜੇਬ ਦੇ ਵਿੱਚੋਂ ਹੀ ਚਾਲੀ ਹਜ਼ਾਰ ਰੁਪਏ ਕੱਢ ਲੈਂਦੀਆਂ ਹਨ। ਜਿਸ ਸਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਕਰਨੈਲ ਰਾਮ ਪੁੱਤਰ ਦਰਸ਼ਨ ਦਾਸ ਵਾਸੀ ਗੰਨਾ ਪਿੰਡ ਨੇ ਦੱਸਿਆ ਕਿ ਬੈਂਕ 'ਚੋਂ ਚਾਲੀ ਹਜ਼ਾਰ ਰੁਪਏ ਕਢਵਾਏ ਤੇ ਜੇਬ 'ਚ ਪਾਏ। ਬੈਂਕ ਅੰਦਰ ਬੈਠ ਕੇ ਕਾਪੀ ਦੀ ਐਂਟਰੀ ਚੈੱਕ ਕਰ ਰਿਹਾ ਸੀ ਤਾਂ ਦੋ ਔਰਤਾਂ ਉਸ ਕੋਲ ਆ ਕੇ ਬੈਠ ਗਈਆਂ ਤੇ ਚਲਾਕੀ ਦੇ ਨਾਲ ਜੇਬ 'ਚੋਂ ਚਾਲੀ ਹਜ਼ਾਰ ਰੁਪਏ ਕੱਢ ਕੇ ਤੁਰ ਪਈਆਂ।
ਹੈਲੋ ਹੈਲੋ, ਬਜ਼ੁਰਗੋ, ਕੀ ਨਾਂ ਆ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ?
ਕਰਨੈਲ ਰਾਮ ਆ ਮੇਰਾ।
ਕਿੱਥੇ ਦੇ ਰਹਿਣ ਵਾਲੇ ਹੋ?
ਗੰਨਾ ਪਿੰਡ।
ਕੀ ਹੋਇਆ ਸੀ ਤੁਹਾਡੇ ਨਾਲ?
ਪੈਸੇ ਬੈਂਕ ਚੋਂ ਕਢਾਏ, ਕਢਾ ਕੇ ਮੈਂ ਬੈ- ਇੱਥੇ ਆਹੀ ਕੈਨਰਾ ਬੈਂਕ ਚੋਂ ਪੈਸੇ ਕਢਾਏ, ਮੈਂ ਉੱਥੇ ਕੁਰਸੀ ਤੇ ਬਹਿ ਗਿਆ।
ਕਿਹੜੀ ਬੈਂਕ? ਹਾਂ, ਕੇਨਰਾ ਬੈਂਕ। ਹਾਂਜੀ
ਉਹ ਕੁੜੀ ਨੂੰ ਕਿਹਾ ਐਂਟਰੀ ਕਰਾ, ਕੁੜੀ ਐਂਟਰੀ ਕਰਾ ਲਈ, ਮੈਂ ਕੁਰਸੀ ਤੇ ਬਹਿ ਗਿਆ।
ਹਾਂਜੀ।
ਦੋ ਜਨਾਨੀਆਂ ਬਾਹਰੋਂ ਆਈਆਂ, ਆ ਕੇ ਮੇਰੇ ਬਰਾਬਰ ਬਹਿ ਗਈਆਂ।
ਹਾਂ ਹਾਂ।
ਉਹ ਬਹਿ ਕੇ ਆਏ ਬ- ਬਰਾਬਰ ਤਾਂ ਮੇਰੇ ਚਾਲੀ ਹਜ਼ਾਰ ਰੁਪਈਆ ਇੱਦਾਂ ਜੇਬ ਚੋਂ ਕੱਢਿਆ, ਕੱਢ ਕੇ ਤੁਰ ਪਈਆਂ।
ਹਾਂ।
ਜਦ ਉਹ ਤੁਰੀਆਂ ਤਾਂ ਮੈਂ ਬਾਜ ਮਾਰੀ, ਮੈਂ ਕਿਹਾ ਖੜ੍ਹ ਜਾਓ, ਖੜ੍ਹ ਜਾਓ, ਮੇਰੇ ਪੈਸੇ ਲੈ ਕੇ ਚੱਲੀਆਂ।
ਫੇਰ?
ਉਹ ਭਾਜੀ ਉਹ ਰਫਲ ਵਾਲਾ ਜਿਹੜਾ, ਉਹਨੇ ਕਿਹਾ, ਕਹਿੰਦਾ ਮੈਂ ਨਾ ਹਾਂ ਜੀ, ਉਹਨੇ ਤਾਂ ਉਹਦਾ ਨੱਠ ਕੇ ਗਲੋਂ ਫੜੀਆਂ ਤਾਂ ਉਹਨੇ ਪੈਸੇ ਉੱਥੇ ਸੁੱਟ ਦਿੱਤੇ ਪੌੜੀਆਂ 'ਚ।
ਜਿਹੜਾ ਗਾਰਡ ਆ? ਹਾਂ।
ਉਹ ਥੱਲੇ ਜਿਹੜੇ ਪੌਡੇ ਲੱਗੇ ਆ, ਉੱਥੇ ਚਾਰ ਉੱਥੇ ਪੈਸੇ ਥੱਲੇ ਸੁੱਟ ਦਿੱਤੇ, ਮੈਂ ਚੱਕ ਲਿਆ ਤਾਂ ਉਹਦਾ।
ਹਾਂ। ਤੁਹਾਡੇ ਪੈਸੇ ਤੁਹਾਡੇ ਕੋਲ ਹੈਗੇ?
ਹੈਂ?
ਫੜ ਲੈ, ਲੈ ਲੈ ਪੈਸੇ?
ਲੈ ਲੈ ਯਾਰ ਭਾਜੀ ਹੁਣ ਕੋਲ ਬੈਕ 'ਚ।
ਪ੍ਰਸ਼ਾਸਨ ਦੇ ਕੋਲ ਆ?
ਹਾਂ, ਬੈਕ 'ਚ ਹਾਂ, ਉਹਦੇ ਅੰਦਰ ਬੈਠੇ ਆ।
ਬੀਬੀਆਂ ਫੜ ਲਈਆਂ? ਅੱਛਾ, ਪੁਲਿਸ ਵਾਲੇ ਆ ਗਏ ਮੌਕੇ ਤੇ?
ਹਾਂ, ਪੁਲਿਸ ਵਾਲੇ ਬਾਅਦ 'ਚ ਸੱਦੇ ਆ, ਪਹਿਲਾਂ ਉੱਥੇ ਫੜੀਆਂ ਸੀ। ਅਸੀਂ ਘੇਰ ਲਈਆਂ, ਬੈਂਕ ਵਾਲੇ ਸਾਰੇ ਪੈ ਗਏ ਨਾ।
ਕਿੰਨੀਆਂ ਬੀਬੀਆਂ ਸੀ?
ਦੋ ਜਾਣੀਆਂ।
ਦੋ ਜਣੀਆਂ ਸੀ।
ਦੋ ਜਾਣੀਆਂ।
ਠੀਕ ਹੈ, ਕੀ ਮੰਗ ਕਰਦੇ ਹੋ?
ਹਾਂ,
ਕੀ ਮੰਗ ਕਰਦੇ ਹੋ, ਇਹਨਾਂ ਦੇ ਖਿਲਾਫ ਕਾਰਵਾਈ ਹੋਵੇ?
ਹਾਂਜੀ, ਕਾਰਵਾਈ ਤਾਂ ਹੋਣੀ ਚਾਹੀਦੀ, ਜਿਹੜੇ ਬੈਂਕ ਚੋਂ ਲੈ ਕੇ ਤੁਰ ਪਈਆਂ ਪੈਸੇ, ਹੋਣੀ ਚਾਹੀਦੀ ਹੈ।
ਕਿੰਨੇ ਪੈਸੇ ਸੀ?
ਚਾਲੀ ਹਜ਼ਾਰ ਰੁਪਈਆ।
ਕੌਣ? ਹਾਂਜੀ ਐਸਐਚਓ ਸਾਹਿਬ, ਇੱਕ ਬੈਂਕ ਦੇ ਵਿੱਚ ਦੋ ਲੇਡੀਜ਼ ਨੇ ਪੈਸੇ ਪੂਸੇ ਕੱਢਣ ਦਾ ਮਾਮਲਾ ਸਾਹਮਣੇ ਆਇਆ, ਕੀ ਲੱਗਦਾ, ਕੀ ਤੁਸੀਂ ਦੇਖਿਆ ਤੇ ਮੌਕੇ ਤੇ?
ਸਾਨੂੰ ਜੋ ਬੈਂਕ ਮੈਨੇਜਰ ਸਾਹਿਬ ਨੇ ਫੋਨ ਤੇ ਇਨਫੋਰਮੇਸ਼ਨ ਦਿੱਤੀ ਸੀ ਕਿ ਜਿੱਥੇ ਉਹਨਾਂ ਦੇ ਬੈਂਕ ਵਿੱਚ ਕਰਨੈਲ ਰਾਮ ਵਾਸੀ ਗੰਨਾ ਪਿੰਡ ਤੇ ਉਹਨਾਂ ਦੀ ਨੂੰਹ ਨੀਲਮ, ਉਹਨਾਂ ਚਾਲੀ ਹਜ਼ਾਰ ਰੁਪਈਆ ਕੈਸ਼ ਕਢਵਾਇਆ ਸੀ, ਜੋ ਉਹਨਾਂ ਦੀ ਲਾਈਨ ਵਿੱਚ ਹੀ ਖੜ੍ਹੀਆਂ ਦੋ ਲੇਡੀਜ਼ ਨੇ ਉਹਨਾਂ ਦੀ ਜੇਬ ਵਿੱਚੋਂ ਪੈਸੇ ਫੁਰਤੀ ਨਾਲ ਚੁਰਾ ਲਏ, ਜਿਸ ਦੇ ਮੌਕੇ 'ਤੇ ਇਹਨਾਂ ਦੇ ਗਾਰਡ ਨੇ ਬ- ਬੈਂਕ ਤੋਂ ਬਾਹਰ ਨਿਕਲਦਿਆਂ ਉਹਨੂੰ ਕਾਬੂ ਕਰ ਲਿਆ। ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦੀਪਾਨੀ ਵਾਈਫ ਆਫ ਰਘਬੀਰ ਦੀਪਾਨੀ ਵਾਸੀ ਪੁਲ ਖੇੜੀ, ਥਾਣਾ ਬੋੜਾ, ਜ਼ਿਲ੍ਹਾ ਰਾਜਗੜ੍ਹ ਐਮਪੀ, ਅਤੇ ਇਸ ਦੇ ਨਾਲ ਜੋ ਲੇਡੀ ਹੈ ਉਹਦਾ ਨਾਮ ਹੈ ਪੂਜਾ ਵਾਈਫ ਆਫ ਨੌਜਨ ਵਾਸੀ ਕਰੀਹਾ, ਥਾਣਾ ਬੋੜਾ, ਜ਼ਿਲ੍ਹਾ ਰਾਜਗੜ੍ਹ ਐਮਪੀ, ਜੋ ਅੱਜ ਕੱਲ੍ਹ ਇਹ ਲੁਧਿਆਣਾ ਵਿੱਚ ਰੇਲਵੇ ਸਟੇਸ਼ਨ ਨੇੜੇ ਰਹਿ ਰਹੇ ਆ, ਜਿਨ੍ਹਾਂ ਨੂੰ ਮੌਕੇ 'ਤੇ ਕਾਬੂ ਕਰ ਲਿਆ ਗਿਆ ਔਰ ਇਹਨਾਂ ਦੇ ਕੋਲੋਂ ਜੋ ਕੈਸ਼ ਸੀਗਾ, ਉਹ ਚਾਲੀ ਹਜ਼ਾਰ ਦੀ ਰਿਕਵਰੀ ਹੋ ਚੁੱਕੀ ਆ।
ਪੁਰਾਣਾ ਰਿਕਾਰਡ ਇਹਨਾਂ ਦਾ ਕਿੱਦਾਂ ਦਾ?
ਪੁਰਾਣਾ ਰਿਕਾਰਡ ਵੀ ਇਹਨਾਂ ਦੇ ਖਿਲਾਫ ਦੋ ਦੋ ਮੁਕੱਦਮੇ ਦਰਜ ਨੇ ਜ਼ਿਲ੍ਹਾ ਲੁਧਿਆਣਾ ਤੇ ਖੰਨਾ ਵਿੱਚ।
ਹੂੰ, ਦੋ ਹੀ ਸੀ ਜੀ ਇਹਨਾਂ ਦੇ ਨਾਲ?
ਇਹ ਹਾਂਜੀ, ਦੋ ਲੇਡੀ ਨੇ, ਉਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।